ਸਰਦਾਰਾਂ ਤੇ ਜਾਂ ਸਿੱਖਾਂ ਤੇ ਇਹੋ ਜਿਹੀਆਂ ਵੀਡੀਓ ਨਹੀਂ ਬਣਨੀਆਂ ਚਾਹੀਦੀਆਂ ਜਿਹੜੀਆਂ ਹਾਸੇ ਮਜ਼ਾਕ ਵਾਲੀਆਂ ਹੁੰਦੀਆਂ ਨੇ। ਤੁਸੀਂ ਵੇਖਿਆ ਹੋਣਾ ਕਿ ਸੰਸਾਰ ਦੇ ਵਿੱਚ ਇੱਕੋ ਹੀ ਇੱਕ ਜਮਾਤ ਆ ਸਿੱਖ ਕੌਮ, ਜਿਨ੍ਹਾਂ ਦੇ ਉੱਪਰ ਸਰਦਾਰ ਲੋਕਾਂ ਦੇ ਉੱਪਰ, ਚਾਹੇ ਔਰਤਾਂ ਹੋਣ ਚਾਹੇ ਮਰਦ ਹੋਣ, ਉਹਨਾਂ ਤੇ ਬੜੀਆਂ ਹੀ ਹਾਸੇ ਵਾਲੀਆਂ, ਮਜ਼ਾਕੀਆਂ, ਭੱਦੀਆਂ ਜਿਹੀਆਂ ਵੀਡੀਓ ਬਣਾਈਆਂ ਜਾਂਦੀਆਂ ਨੇ। ਕੱਲੀਆਂ ਕੁਝ ਲੋਕ ਨਹੀਂ ਬਣਾਉਂਦੇ, ਸਗੋਂ ਸਿੱਖ ਲੋਕ ਵੀ ਕਈ ਬਣਾਉਂਦੇ ਨੇ। ਜਿਵੇਂ ਕਈ ਲੋਕ ਕਰੈਕਟਰ ਇੱਦਾਂ ਦੇ ਬਣਾਉਣਗੇ, ਸਿਰ ਤੇ ਇੱਕ ਛੋਟੇ ਜਿਹਾ ਜੂੜਾ ਕਰ ਲੈਣਾ, ਰੁਮਾਲ ਬੰਨ੍ਹ ਲੈਣਾ, ਟੁੱਟੀ ਫੁੱਟੀ ਜਿਹੀ ਪੱਗ ਬੰਨ੍ਹ ਲੈਣੀ ਜਾਂ ਪਰਨਾ ਜਿਹਾ ਬੰਨ੍ਹ ਲੈਣਾ, ਅਮਲੀਆਂ ਵਾਲੇ ਰੋਲ, ਭੱਦੇ ਜਿਹੇ ਸ਼ਬਦ ਬੋਲਣੇ, ਟੁੱਟੀ ਫੁੱਟੀ ਪੰਜਾਬੀ ਬੋਲਣੀ, ਗਰੀਬਾਂ ਵਰਗੇ ਕੱਪੜੇ ਪਾ ਕੇ ਪੇਸ਼ ਕਰਨਾ ਜਾਂ ਕਈ ਹੋਰ ਤਰ੍ਹਾਂ ਦੇ ਬੜੇ ਹੀ ਭੱਦੇ ਤੇ ਇਹੋ ਜਿਹੇ ਮਜ਼ਾਕ ਬਣਾਉਣਗੇ, ਚਾਹੇ ਔਰਤ ਦੇ ਕਰੈਕਟਰ ਨੂੰ ਚਾਹੇ ਮਰਦ ਦੇ ਕਰੈਕਟਰ ਨੂੰ, ਜਿਵੇਂ ਕਿ ਇਹ ਲੋਕ ਸ਼ਦਾਈ ਹੁੰਦੇ ਨੇ। ਹੁਣ ਇਹਨਾਂ ਕਰੈਕਟਰ ਬਣਨ ਦੇ ਨਾਲ ਹੁੰਦਾ ਕੀ ਹੈ ਕਿ ਪੂਰੀ ਦੀ ਪੂਰੀ ਕੌਮ ਦਾ ਜਿਹੜਾ ਵਾ ਮਜ਼ਾਕ ਉਡਾਇਆ ਜਾਂਦਾ, ਪੂਰੀ ਦੀ ਪੂਰੀ ਕੌਮ ਨੂੰ ਬੇਇੱਜ਼ਤ ਕੀਤਾ ਜਾਂਦਾ ਆ। ਜਿਹੜੇ ਲੋਕ ਇੰਜ ਦੀਆਂ ਵੀਡੀਓ ਬਣਾਉਂਦੇ ਨੇ, ਮੇਰੀ ਉਹਨਾਂ ਭੈਣ ਭਰਾਵਾਂ ਨੂੰ ਅਪੀਲ ਆ, ਬੇਨਤੀ ਹੈ ਕਿ ਭਈ ਤੁਸੀਂ ਇੰਜ ਦੀਆਂ ਵੀਡੀਓ ਨਾ ਬਣਾਓ। ਇਹ ਕੋਈ ਹਾਸਾ ਮਜ਼ਾਕ ਨਹੀਂ ਹੈ ਕਿਸੇ ਕੌਮ ਦਾ। ਕਿਸੇ ਸਿਰ ਤੇ ਦਸਤਾਰ ਸਜਾਈ, ਪਰਨਾ ਸਜਾਇਆ, ਗੁੱਤ ਕੀਤੀ, ਚੁੰਨੀ ਪਈ ਜਾਂ ਕੁਝ ਇੱਦਾਂ ਦਾ ਕਰੈਕਟਰ, ਤੁਸੀਂ ਪੂਰੀ ਕੌਮ ਦਾ ਜਲੂਸ ਕੱਢ ਕੇ ਰੱਖ ਦੇਵੋ। ਇਹਦੇ ਨਾਲ ਜਿਹੜੀਆਂ ਦੂਜੇ ਲੋਕ, ਦੂਜੀਆਂ ਕੌਮਾਂ ਨੇ, ਉਹਨਾਂ 'ਚ ਸਾਡੀ ਕੀ ਸਾਖ ਜਾਵੇਗੀ, ਉਹਨਾਂ ਦੀ ਸੋਚ ਵਿੱਚ ਸਾਡਾ ਕੀ ਮੈਸੇਜ ਜਾਵੇਗਾ? ਜਿੱਦਾਂ ਕੁਝ ਕੁ ਫਿਲਮਾਂ ਵਾਲਿਆਂ ਨੇ ਸਿੱਖਾਂ ਨੂੰ ਇੱਕ ਬਸ ਜਿੱਥੇ ਜੀ ਬੱਲੇ ਬੱਲੇ, ਲਾਲਾ ਲਾਲਾ ਜੀ, ਭੰਗੜਾ ਭੰਗੜਾ, ਇੱਦਾਂ ਦੇ ਕਰੈਕਟਰ ਪੇਸ਼ ਕੀਤਾ ਗਿਆ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ। ਆਪਾਂ ਪਿੱਛੇ ਵਿਰੋਧ ਕੀਤਾ ਤੇ ਇਹਦੇ ਖਿਲਾਫ ਸ਼ਿਕਾਇਤਾਂ ਵੀ ਦਰਜ ਕਰਾਈਆਂ, ਫਿਰ ਲੋਕ ਕੁਝ ਹਟ ਗਏ ਨੇ। ਫਿਲਮਾਂ ਦੇ ਵਿੱਚ, ਨਾਟਕਾਂ ਦੇ ਵਿੱਚ ਪੰਜਾਬੀਆਂ ਨੂੰ ਇਵੇਂ ਪੇਸ਼ ਕੀਤਾ ਗਿਆ ਜਿਵੇਂ ਇੱਕ ਮੂਰਖਾਂ ਵਾਲੀ ਕੌਮ ਆ, ਹਾਸੇ ਠੱਠਿਆਂ ਵਾਲੀ ਕੌਮ ਆ, ਇਹਨੂੰ ਇੱਕ ਜਾਗਰੂਕ ਨਹੀਂ ਹੈਗੀ, ਇੱਕ ਮਤਲਬ ਸੁਚੇਤ ਕੌਮ ਨਹੀਂ ਹੈਗੀ ਜਾਂ ਵਧੀਆ ਲੋਕ ਨਹੀਂ ਹੈਗੇ, ਇਵੇਂ ਦਾ ਪੇਸ਼ ਕੀਤਾ ਗਿਆ। ਮੈਂ ਸਮਝਦਾ ਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਆ ਜਿਹਨੂੰ ਬੰਦ ਕਰ ਦੇਣਾ ਚਾਹੀਦਾ। ਨਾਲ ਦੀ ਨਾਲ ਹੀ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਐ ਜੇ ਜਿਵੇਂ ਮੰਨ ਲਓ ਕਿ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਜਾਂ ਹੋਰ ਵੱਡੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਚਾਹੀਦਾ ਕਿ ਜਿਹੜੇ ਇਹ ਲੋਕ ਇੱਦਾਂ ਦੀਆਂ ਭੱਦੀਆਂ ਵੀਡੀਓ ਬਣਾਉਂਦੇ ਨੇ, ਉਹਨਾਂ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਭਈ ਤੁਸੀਂ ਦੂਜੀਆਂ ਕੌਮਾਂ ਤੇ ਬਣਾ ਕੇ ਵੇਖੋ, ਤੁਹਾਨੂੰ ਪਤਾ ਲੱਗ ਜਾਵੇ ਇਹ ਕਾਹਦੀ ਕਮੇਡੀ ਆ, ਇਹ ਕਾਹਦਾ ਹਾਸਾ ਮਜ਼ਾਕ ਆ ਕਿ ਤੁਸੀਂ ਇੱਕ ਕੌਮ ਨੂੰ, ਪੂਰੀ ਦੀ ਪੂਰੀ ਕੌਮ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਜਾਂ ਫਿਲਮਾਂ ਨਾਟਕਾਂ 'ਚ ਪਾ ਕੇ ਬੇਇੱਜ਼ਤ ਕਰਦੇ ਹੋ। ਮੈਂ ਇਸ ਚੀਜ਼ ਦੀ ਕਰੜੇ ਸ਼ਬਦਾਂ 'ਚ ਆਲੋਚਨਾ ਕਰਦਾ ਤੇ ਆਸ ਕਰਦਾ ਕਿ ਤੁਸੀਂ ਵੀ ਇਹਦੇ ਬਾਰੇ ਜ਼ਰੂਰ ਸੋਚਿਆ, ਕਈ ਵਾਰ ਵਿਚਾਰਿਆ ਹੋਵੇਗਾ ਵੀ ਇਹ ਕਾਹਦੀ ਹਾਸਾ ਮਜ਼ਾਕ। ਹਾਸੇ ਮਜ਼ਾਕ ਲਈ ਬਹੁਤ ਸਾਰੇ ਹੋਰ ਪਹਿਲੂ ਹੁੰਦੇ ਨੇ, ਚੰਗੀਆਂ ਗੱਲਾਂ ਹੁੰਦੀਆਂ ਨੇ, ਸੱਭਿਅਤ ਗੱਲਾਂ ਹੁੰਦੀਆਂ ਨੇ, ਜਿਹਦੇ ਵਿੱਚ ਚੰਗੀ ਬੋਲਬਾਣੀ, ਚੰਗੇ ਤਰੀਕੇ ਨਾਲ ਗੱਲ ਕਰਨੀ, ਚੰਗੇ ਤਰੀਕੇ ਨਾਲ ਬਹਿਣਾ ਉੱਠਣਾ। ਜੇ ਅਸੀਂ ਚੰਗੇ ਤਰੀਕੇ ਨਾਲ ਪੇਸ਼ ਆਵਾਂਗੇ, ਜਿਵੇਂ ਸਰਦਾਰ ਮਨਮੋਹਨ ਸਿੰਘ ਜੀ ਨੇ ਸਾਰੇ ਵਿਸ਼ਵ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਪੇਸ਼ ਆਏ, ਦਸਤਾਰ ਖੜੀ, ਤਾਂ ਉਹ ਸਾਰਾ ਵਿਸ਼ਵ ਅੱਜ ਸਿੱਖਾਂ ਦੀ ਇੱਜ਼ਤ ਮਾਣ ਵੀ ਕਰਦਾ ਹੈ। ਬੇਸ਼ੱਕ ਦਸਤਾਰ ਦੀ ਪਹਿਲਾਂ ਵੀ ਬਹੁਤ ਜ਼ਿਆਦਾ ਸਤਿਕਾਰ ਸੀ, ਇਹ ਇੱਕ ਉਦਾਹਰਨ ਦਿੱਤੀ ਗਈ ਆ। ਜੇ ਸਰਦਾਰ ਮਨਮੋਹਨ ਸਿੰਘ ਜੀ ਗਲਤ ਕਰਦੇ ਵਿਸ਼ਵ ਦੇ ਵੱਖ-ਵੱਖ ਦੇਸ਼ਾਂ 'ਚ ਜਾ ਕੇ, ਤਾਂ ਫਿਰ ਪੂਰੀ ਕੌਮ ਦੀ ਬੇਇੱਜ਼ਤੀ ਹੋਣੀ ਸੀ। ਇਸ ਕਰਕੇ ਜਿਹੜੇ ਵੀਡੀਓ ਬਣਾਉਂਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਭਈ ਇਹ ਬੁਰੇ ਕੰਮ ਛੱਡ ਦਿਓ। ਜੇ ਤੁਸੀਂ ਵੀਡੀਓ ਬਣਾਉਣੀ ਹਾਸੇ ਮਜ਼ਾਕ ਲਈ, ਸੋਹਣੀ ਸਿਰ ਤੇ ਪੱਗ ਸਜਾਓ, ਸੋਹਣੇ ਕੱਪੜੇ ਪਾਓ, ਕੋਈ ਚੰਗਾ ਪਹਿਲੂ ਲਓ, ਕੋਈ ਚੰਗਾ ਟੌਪਿਕ ਲਓ, ਚੰਗਾ ਵਿਸ਼ਾ ਲਓ, ਉਹਦੇ ਉੱਤੇ ਤੁਸੀਂ ਜਿਹੜੀ ਮਰਜ਼ੀ ਚੰਗੀ ਵੀਡੀਓ ਬਣਾਓ, ਸਾਨੂੰ ਕੋਈ ਇਤਰਾਜ਼ਗੀ ਨਹੀਂ ਹੈ, ਅਸੀਂ ਖੁਸ਼ ਹਾਂ ਉਸ ਗੱਲ ਤੇ। ਹਾਸਾ ਮਜ਼ਾਕ ਵੀ ਹੋਣਾ ਚਾਹੀਦਾ, ਪਰ ਸਿੱਖਾਂ ਦੇ ਜੇ ਟੁੱਟੇ ਫੁੱਟੇ ਕੱਪੜੇ, ਟੁੱਟੇ ਫੁੱਟੇ ਫੇਸ, ਟੁੱਟੀਆਂ ਫੁੱਟੀਆਂ ਦਸਤਾਰਾਂ, ਟੁੱਟੇ ਫੁੱਟੇ ਜੂੜੇ, ਖਿਲਰੇ ਵਾਲ ਬਣਾਓਗੇ ਤਾਂ ਅਸੀਂ ਇਹਦੀ ਆਲੋਚਨਾ ਕਰਦੇ ਹਾਂ। ਤਾਂ ਫਿਰ ਸਾਨੂੰ ਜੇ ਕੋਈ ਕਾਨੂੰਨੀ ਕਾਰਵਾਈ ਵੀ ਕਰਨੀ ਪਈ ਤੇ ਅਸੀਂ ਗੁਰੇਜ਼ ਨਹੀਂ ਕਰਾਂਗੇ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।